ਇੱਕੀ ਸਾਲਾਂ ਦਾ ਨੌਜਵਾਨ ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਗਿਆ ਸੀ ਔਰ ਉਸ ਨੂੰ ਸ਼ਾਇਦ ਨਹੀਂ ਪਤਾ ਸੀ ਕਿ ਉਸ ਦੀ ਮ੍ਰਿਤਕ ਦੇਹ ਇਸ ਤਰੀਕੇ ਨਾਲ ਉਸ ਦੇ ਪਿੰਡ ਦੇ ਵਿੱਚ ਪਹੁੰਚੂਗੀ। ਤਸਵੀਰਾਂ ਜਿਹੜੀਆਂ ਨੇ ਉਹ ਬੱਲੋ ਪਿੰਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਜੋ ਹੈ ਉਹ ਉਸ ਦੇ ਜੱਦੀ ਪਿੰਡ ਦੇ ਵਿੱਚ ਪਹੁੰਚ ਰਹੀ ਹੈ। ਤਾਂ ਇੱਕੀ ਸਾਲਾਂ ਦਾ ਉਹ ਨੌਜਵਾਨ ਜਿਹੜਾ ਕਿਸਾਨੀ ਧਰਨੇ ਦੇ ਵਿੱਚ ਗਿਆ ਸੀ, ਕਿਸਾਨੀ ਮੰਗਾਂ ਨੂੰ ਜੋ ਹੈ ਉਸ ਦੇ ਵੱਲੋਂ ਮਨਵਾਉਣ ਦੇ ਲਈ ਜੋ ਧਰਨਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਸੀ, ਇਸ ਨੇ ਸ਼ਾਇਦ ਨਹੀਂ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਜੋ ਹੈ ਉਹ ਇਸ ਦੀ ਮ੍ਰਿਤਕ ਦੇਹ ਇਸ ਦੇ ਪਿੰਡ ਦੇ ਵਿੱਚ ਪਹੁੰਚੂਗੀ। ਤਾਂ ਬੱਲੋ ਦੇ ਵਿੱਚ ਅੱਜ ਹਰ ਕੋਈ ਉਦਾਸ ਹੈ, ਬੱਲੋ ਦੇ ਵਿੱਚ ਅੱਜ ਹਰ ਕੋਈ ਨਮ ਹੈ, ਹਰ ਕਿਸੇ ਦੀ ਨਮ ਅੱਖ ਹੈ ਔਰ ਹਰ ਕੋਈ ਜਿਹੜਾ ਹੈ ਉਹ ਇਹੀ ਗੱਲ ਕਹਿ ਰਿਹਾ ਹੈ ਕਿ ਜੋ ਇਸ ਦਾ ਵੱਡਾ ਯੋਗਦਾਨ ਹੈ ਉਹ ਰਹਿੰਦੀ ਦੁਨੀਆ ਤੱਕ ਜੋ ਹੈ ਉਹ ਯਾਦ ਰੱਖਿਆ ਜਾਊਗਾ। ਤਾਂ ਸ਼ੁਭਕਰਮਨ ਇੱਕੀ ਸਾਲਾਂ ਦਾ ਨੌਜਵਾਨ ਜਿਹੜਾ ਕਿ ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਨਾਲ ਜੁੜਿਆ ਹੋਇਆ ਸੀ ਔਰ ਪਿਛਲੇ ਕਈ ਦਿਨਾਂ ਤੋਂ ਉਸ ਦੇ ਵੱਲੋਂ ਜੋ ਭੂਮਿਕਾ ਹੈ ਆਪਣੀ ਇਸ ਅੰਦੋਲਨ ਦੇ ਵਿੱਚ ਨਿਭਾਈ ਜਾ ਰਹੀ ਸੀ। ਤਾਂ ਅੱਜ ਇਹ ਇਕੱਠ ਜਿਹੜਾ ਹੈ ਇਹ ਬਹੁਤ ਕੁਝ ਬਿਆਨ ਕਰ ਰਿਹਾ। ਅੱਜ ਇਹ ਇਕੱਠ ਜੋ ਤੁਸੀਂ ਵੇਖ ਰਹੇ ਹੋ ਇਸ ਨੌਜਵਾਨ ਦੇ ਨਾਲ ਜੋ ਅੱਜ ਖਨੌਰੀ ਬਾਰਡਰ ਤੋਂ ਤੁਰਿਆ ਹੋਇਆ ਹੈ, ਇਹ ਬਹੁਤ ਕੁਝ ਬਿਆਨ ਕਰ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਨੇ ਆਪਣੀ ਜਾਨ ਜਿਹੜੀ ਆ ਉਹ ਕਿਸਾਨੀ ਅੰਦੋਲਨ ਦੇ ਲੇਖੇ ਲਾ ਦਿੱਤੀ। ਤਾਂ ਹੁਣ ਪਿੰਡ ਦੇ ਵਿੱਚ ਇਸ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਪਹੁੰਚੀ ਹੈ। ਤਾਂ ਬਜ਼ੁਰਗ ਦਾਦੀ, ਛੋਟੀ ਭੈਣ, ਬਹੁਤ ਕੁਝ ਸੁਪਨੇ ਜਿਹੜੇ ਸੀ ਉਹ ਪਰਿਵਾਰਕ ਦੇ ਮੈਂਬਰਾਂ ਨੇ ਸੋਚੇ ਹੋਏ ਸੀ, ਬਹੁਤ ਕੁਝ ਸੁਪਨੇ ਜਿਹੜੇ ਨੇ ਉਹ ਪਰਿਵਾਰਕ ਮੈਂਬਰਾਂ ਨੇ ਜਿਹੜੇ ਸੀ ਉਹ ਸਜਾਏ ਹੋਏ ਸੀ। ਹਾਲਾਂਕਿ ਅਜੇ ਸ਼ੁਭਕਰਨ ਦੇ ਨੂੰ ਲੈ ਕੇ, ਉਸਦੇ ਵਿਆਹ ਨੂੰ ਲੈ ਕੇ ਬਹੁਤ ਸਾਰੇ ਚਾਅ ਹੋਣਗੇ ਦਾਦੀ ਦੇ, ਭੈਣ ਦੇ, ਵੱਡੀ ਭੈਣ ਦੇ, ਪਰ ਉਹ ਸਾਰੇ ਚਾਅ ਜਿਹੜੇ ਨੇ ਉਹ ਇੱਕ ਗੋਲੀ ਨੇ ਜੋ ਉਸਦੇ ਸਿਰ ਦੇ ਉੱਤੇ ਵੱਜਦੀ ਆ, ਉਸਨੇ ਸਾਰੇ ਉਹ ਚਾਅ ਚਕਨਾਚੂਰ ਕਰ ਦਿੱਤੇ, ਘਰ ਹੀ ਉਜਾੜ ਦਿੱਤਾ। ਇੱਕ ਘਰ ਦਾ ਇਕਲੌਤਾ ਜੀ ਜਿਹੜਾ ਕਿ ਘਰ ਦੇ ਵਿੱਚ ਜੋ ਹੈ ਉਹ ਸਾਰੀ ਕਮਾਈ ਕਰ ਰਿਹਾ ਸੀ, ਸਭ ਕੁਝ ਦੇਖ ਰਿਹਾ ਸੀ, ਉਹੀ ਘਰ ਦਾ ਜੋ ਹੈ ਜੋ ਸਾਈਂ ਆ ਉਹ ਚਲਾ ਗਿਆ। ਤਾਂ ਇਹ ਤਸਵੀਰ ਬਹੁਤ ਅੱਜ ਤੁਹਾਨੂੰ ਭਾਵੁਕ ਕਰੂਗੀ। ਔਰ ਹੁਣ ਐਂਬੂਲੈਂਸ ਦੇ ਵਿੱਚ ਜਿਹੜਾ ਮ੍ਰਿਤਕ ਦੇਹ ਹੈ ਜਿਹੜੀ ਉਹ ਪਹੁੰਚੀ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਇਹ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਸ਼ੁਭਕਰਨ ਦੇ ਕਰਨ ਦੇ ਉੱਤੇ ਕੀਤੀ ਜਾ ਰਹੀ ਹੈ। ਤਾਂ ਪਿਛਲੇ ਪਾਸੇ ਤੁਸੀਂ ਲੰਬੀਆਂ ਕਤਾਰਾਂ ਦੇਖੋਗੇ, ਲੰਬੀਆਂ ਕਤਾਰਾਂ ਜਿਹੜੀਆਂ ਨੇ ਤੁਹਾਨੂੰ ਇਹ ਸ਼ੁਭਕਰਨ ਦੇ ਪਿੰਡ ਵੱਲ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਅੱਜ ਇਹ ਪਿੰਡ ਦੀ ਸੜਕ ਵੀ ਉਦਾਸ ਹੈ, ਅੱਜ ਇਹ ਪਿੰਡ ਦੀ ਸੜਕ ਵੀ ਜਿਹੜੀ ਹੈ ਉਹ ਇਸ ਦੁੱਖ ਦੀ ਦੁਹਾਈ ਦਿੰਦੀ ਹੋਊਗੀ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜਾ ਹੈ ਇੱਥੋਂ ਦੀ ਚਾਵਾਂ ਚਾਵਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਗਿਆ ਸੀ ਔਰ ਇਸ ਤਰੀਕੇ ਦੇ ਨਾਲ ਉਹ ਵਾਪਸ ਆਪਣੇ ਪਿੰਡ ਦੇ ਵਿੱਚ ਪਰਤ ਰਿਹਾ ਹੈ। ਤਾਂ ਇੱਕ ਦਿਲਜੀਤ ਦੋਸਾਂਝ ਦਾ ਉਹ ਜੋ ਗੀਤ ਹੈ ਕਿ ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ। ਤਾਂ ਅੱਜ ਸਿਵਿਆਂ ਦੇ ਵਿੱਚ ਇਹ ਜਦੋਂ ਸ਼ੁਭਕਰਨ ਨੇ ਇਸ ਦਾ ਅੰਤਿਮ ਸੰਸਕਾਰ ਹੋਣਾ, ਤਾਂ ਅੱਜ ਬਹੁਤ ਨੌਜਵਾਨਾਂ ਨੇ ਇਸ ਤੋਂ ਇਹ ਸੇਧ ਲੈਣੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨੀ ਦੇ ਦਰਦ ਦੇ ਕਾਰਨ ਇਹ ਨੌਜਵਾਨ ਜੋ ਹੈ ਉਹ ਇਸ ਸੰਘਰਸ਼ ਦੇ ਵਿੱਚ ਕੁੱਦਿਆ ਔਰ ਇਸ ਸੰਘਰਸ਼ ਦੇ ਵਿੱਚ ਆਪਣੀ ਜਾਨ ਜੋ ਹੈ ਉਸਨੇ ਕੁਰਬਾਨ ਕਰ ਦਿੱਤੀ। ਤਾਂ ਰਹਿੰਦੀ ਦੁਨੀਆ ਤੱਕ ਜੋ ਹੈ ਉਹ ਸ਼ੁਭਕਰਨ ਦਾ ਨਾਮ ਯਾਦ ਰੱਖਿਆ ਜਾਊਗਾ, ਰਹਿੰਦੀ ਦੁਨੀਆ ਤੱਕ ਸ਼ੁਭਕਰਨ ਨੂੰ ਜੋ ਹੈ ਉਹ ਚੇਤੇ ਕਰਿਆ ਜਾਊਗਾ। ਔਰ ਅੱਠ ਦਿਨਾਂ ਬਾਅਦ ਜਦੋਂ ਦਾਦੀ ਤੇ ਛੋਟੀ ਭੈਣ ਆਪਣੇ ਭਰਾ ਨੂੰ ਇਹਨਾਂ ਨਮ ਅੱਖਾਂ ਦੇ ਨਾਲ ਦੇਖੂਗੀ, ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ ਵੇਖੂਗੀ, ਤਾਂ ਸੋਚੋ ਕੀ ਬੀਤੂਗੀ ਉਸ ਦਾਦੀ ਦੇ ਉੱਤੇ, ਕੀ ਬੀਤੂਗੀ ਉਸ ਭੈਣ ਦੇ ਉੱਤੇ, ਜਿਹੜੀ ਦਾਦੀ ਨੇ ਇਹ ਸੁਪਨੇ ਸਜੋਏ ਸੀ ਕਿ ਪੁੱਤ ਦਾ ਵਿਆਹ ਕਰਨਾ ਹੈ, ਪੁੱਤ ਨੂੰ ਚਾਵਾਂ ਚਾਵਾਂ ਦੇ ਨਾਲ ਘੋੜੀ ਚੜਾਉਣਾ ਹੈ, ਪਰ ਉਹ ਦਾਦੀ ਦੇ ਅੱਜ ਦਰਦ ਜਿਹੜੇ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਣਗੇ। ਤਾਂ ਬਹੁਤ ਹੀ ਦੁਖਦਾਈ ਖਬਰ ਜਿਹੜੀ ਹੈ ਉਹ ਇਸ ਵੇਲੇ ਇਸ ਪੂਰੇ ਪਿੰਡ ਬੱਲੋ ਦੀ ਵਾਸਤੇ ਬਣੀ ਹੋਈ ਹੈ, ਪੂਰੇ ਪੰਜਾਬ ਵਾਸਤੇ ਬਣੀ ਹੋਈ ਹੈ। ਔਰ ਇਹ ਇਕੱਠ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਵੱਡਾ ਇਕੱਠ, ਬੀਬੀਆਂ ਹੋਣ, ਮਾਤਾਵਾਂ ਹੋਣ, ਭੈਣਾਂ ਹੋਣ, ਹਰ ਕੋਈ ਜਿਹੜਾ ਹੈ ਅੱਜ ਸ਼ੁਭਕਰਨ ਨੂੰ ਅੰਤਿਮ ਉਹਦੇ ਸੰਸਕਾਰ ਦੇ ਵਿੱਚ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚਿਆ ਹੋਇਆ ਹੈ। ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਜੋ ਹੈ ਉਹ ਉਸ ਦੇ ਜੱਦੀ ਪਿੰਡ ਦੇ ਵਿੱਚ ਪਹੁੰਚ ਰਹੀ ਹੈ। ਤਾਂ ਇੱਕੀ ਸਾਲਾਂ ਦਾ ਉਹ ਨੌਜਵਾਨ ਜਿਹੜਾ ਕਿਸਾਨੀ ਧਰਨੇ ਦੇ ਵਿੱਚ ਗਿਆ ਸੀ, ਕਿਸਾਨੀ ਮੰਗਾਂ ਨੂੰ ਜੋ ਹੈ ਉਸ ਦੇ ਵੱਲੋਂ ਮਨਵਾਉਣ ਦੇ ਲਈ ਜੋ ਧਰਨਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਸੀ, ਇਸ ਨੇ ਸ਼ਾਇਦ ਨਹੀਂ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਜੋ ਹੈ ਉਹ ਇਸ ਦੀ ਮ੍ਰਿਤਕ ਦੇਹ ਇਸ ਦੇ ਪਿੰਡ ਦੇ ਵਿੱਚ ਪਹੁੰਚੂਗੀ। ਤਾਂ ਬੱਲੋ ਦੇ ਵਿੱਚ ਅੱਜ ਹਰ ਕੋਈ ਉਦਾਸ ਹੈ, ਬੱਲੋ ਦੇ ਵਿੱਚ ਅੱਜ ਹਰ ਕੋਈ ਨਮ ਹੈ, ਹਰ ਕਿਸੇ ਦੀ ਨਮ ਅੱਖ ਹੈ ਔਰ ਹਰ ਕੋਈ ਜਿਹੜਾ ਹੈ ਉਹ ਇਹੀ ਗੱਲ ਕਹਿ ਰਿਹਾ ਹੈ ਕਿ ਜੋ ਇਸ ਦਾ ਵੱਡਾ ਯੋਗਦਾਨ ਹੈ ਉਹ ਰਹਿੰਦੀ ਦੁਨੀਆ ਤੱਕ ਜੋ ਹੈ ਉਹ ਯਾਦ ਰੱਖਿਆ ਜਾਊਗਾ। ਤਾਂ ਸ਼ੁਭਕਰਮਨ ਇੱਕੀ ਸਾਲਾਂ ਦਾ ਨੌਜਵਾਨ ਜਿਹੜਾ ਕਿ ਬੀਕੇਯੂ ਸਿੱਧੂਪੁਰ ਜਥੇਬੰਦੀ ਦੇ ਨਾਲ ਜੁੜਿਆ ਹੋਇਆ ਸੀ ਔਰ ਪਿਛਲੇ ਕਈ ਦਿਨਾਂ ਤੋਂ ਉਸ ਦੇ ਵੱਲੋਂ ਜੋ ਭੂਮਿਕਾ ਹੈ ਆਪਣੀ ਇਸ ਅੰਦੋਲਨ ਦੇ ਵਿੱਚ ਨਿਭਾਈ ਜਾ ਰਹੀ ਸੀ। ਤਾਂ ਅੱਜ ਇਹ ਇਕੱਠ ਜਿਹੜਾ ਹੈ ਇਹ ਬਹੁਤ ਕੁਝ ਬਿਆਨ ਕਰ ਰਿਹਾ। ਅੱਜ ਇਹ ਇਕੱਠ ਜੋ ਤੁਸੀਂ ਵੇਖ ਰਹੇ ਹੋ ਇਸ ਨੌਜਵਾਨ ਦੇ ਨਾਲ ਜੋ ਅੱਜ ਖਨੌਰੀ ਬਾਰਡਰ ਤੋਂ ਤੁਰਿਆ ਹੋਇਆ ਹੈ, ਇਹ ਬਹੁਤ ਕੁਝ ਬਿਆਨ ਕਰ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਨੇ ਆਪਣੀ ਜਾਨ ਜਿਹੜੀ ਆ ਉਹ ਕਿਸਾਨੀ ਅੰਦੋਲਨ ਦੇ ਲੇਖੇ ਲਾ ਦਿੱਤੀ। ਤਾਂ ਹੁਣ ਪਿੰਡ ਦੇ ਵਿੱਚ ਇਸ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਪਹੁੰਚੀ ਹੈ। ਤਾਂ ਬਜ਼ੁਰਗ ਦਾਦੀ, ਛੋਟੀ ਭੈਣ, ਬਹੁਤ ਕੁਝ ਸੁਪਨੇ ਜਿਹੜੇ ਸੀ ਉਹ ਪਰਿਵਾਰਕ ਦੇ ਮੈਂਬਰਾਂ ਨੇ ਸੋਚੇ ਹੋਏ ਸੀ, ਬਹੁਤ ਕੁਝ ਸੁਪਨੇ ਜਿਹੜੇ ਨੇ ਉਹ ਪਰਿਵਾਰਕ ਮੈਂਬਰਾਂ ਨੇ ਜਿਹੜੇ ਸੀ ਉਹ ਸਜਾਏ ਹੋਏ ਸੀ। ਹਾਲਾਂਕਿ ਅਜੇ ਸ਼ੁਭਕਰਨ ਦੇ ਨੂੰ ਲੈ ਕੇ, ਉਸ ਦੇ ਵਿਆਹ ਨੂੰ ਲੈ ਕੇ ਬਹੁਤ ਸਾਰੇ ਚਾਅ ਹੋਣਗੇ ਦਾਦੀ ਦੇ, ਭੈਣ ਦੇ, ਵੱਡੀ ਭੈਣ ਦੇ, ਪਰ ਉਹ ਸਾਰੇ ਚਾਅ ਜਿਹੜੇ ਨੇ ਉਹ ਇੱਕ ਗੋਲੀ ਨੇ ਜੋ ਉਸਦੇ ਸਿਰ ਦੇ ਉੱਤੇ ਵੱਜਦੀ ਆ, ਉਸਨੇ ਸਾਰੇ ਉਹ ਚਾਅ ਚਕਨਾਚੂਰ ਕਰ ਦਿੱਤੇ, ਘਰ ਹੀ ਉਜਾੜ ਦਿੱਤਾ। ਇੱਕ ਘਰ ਦਾ ਇਕਲੌਤਾ ਜੀ ਜਿਹੜਾ ਕਿ ਘਰ ਦੇ ਵਿੱਚ ਜੋ ਹੈ ਉਹ ਸਾਰੀ ਕਮਾਈ ਕਰ ਰਿਹਾ ਸੀ, ਸਭ ਕੁਝ ਦੇਖ ਰਿਹਾ ਸੀ, ਉਹੀ ਘਰ ਦਾ ਜੋ ਹੈ ਜੋ ਸਾਈਂ ਆ ਉਹ ਚਲਾ ਗਿਆ। ਤਾਂ ਇਹ ਤਸਵੀਰ ਬਹੁਤ ਅੱਜ ਤੁਹਾਨੂੰ ਭਾਵੁਕ ਕਰੂਗੀ। ਔਰ ਹੁਣ ਐਂਬੂਲੈਂਸ ਦੇ ਵਿੱਚ ਜਿਹੜਾ ਮ੍ਰਿਤਕ ਦੇਹ ਹੈ ਜਿਹੜੀ ਉਹ ਪਹੁੰਚੀ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਇਹ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਸ਼ੁਭਕਰਨ ਦੇ ਕਰਨ ਦੇ ਉੱਤੇ ਕੀਤੀ ਜਾ ਰਹੀ ਹੈ। ਤਾਂ ਪਿਛਲੇ ਪਾਸੇ ਤੁਸੀਂ ਲੰਬੀਆਂ ਕਤਾਰਾਂ ਦੇਖੋਗੇ, ਲੰਬੀਆਂ ਕਤਾਰਾਂ ਜਿਹੜੀਆਂ ਨੇ ਤੁਹਾਨੂੰ ਇਹ ਸ਼ੁਭਕਰਨ ਦੇ ਪਿੰਡ ਵੱਲ ਵਧੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਅੱਜ ਇਹ ਪਿੰਡ ਦੀ ਸੜਕ ਵੀ ਉਦਾਸ ਹੈ, ਅੱਜ ਇਹ ਪਿੰਡ ਦੀ ਸੜਕ ਵੀ ਜਿਹੜੀ ਹੈ ਉਹ ਇਸ ਦੁੱਖ ਦੀ ਦੁਹਾਈ ਦਿੰਦੀ ਹੋਊਗੀ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਜਿਹੜਾ ਹੈ ਇੱਥੋਂ ਦੀ ਚਾਵਾਂ ਚਾਵਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਗਿਆ ਸੀ ਔਰ ਇਸ ਤਰੀਕੇ ਦੇ ਨਾਲ ਉਹ ਵਾਪਸ ਆਪਣੇ ਪਿੰਡ ਦੇ ਵਿੱਚ ਪਰਤ ਰਿਹਾ ਹੈ। ਤਾਂ ਇੱਕ ਦਿਲਜੀਤ ਦੋਸਾਂਝ ਦਾ ਉਹ ਜੋ ਗੀਤ ਹੈ ਕਿ ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ। ਤਾਂ ਅੱਜ ਸਿਵਿਆਂ ਦੇ ਵਿੱਚ ਇਹ ਜਦੋਂ ਸ਼ੁਭਕਰਨ ਨੇ ਇਸ ਦਾ ਅੰਤਿਮ ਸੰਸਕਾਰ ਹੋਣਾ, ਤਾਂ ਅੱਜ ਬਹੁਤ ਨੌਜਵਾਨਾਂ ਨੇ ਇਸ ਤੋਂ ਇਹ ਸੇਧ ਲੈਣੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨੀ ਦੇ ਦਰਦ ਦੇ ਕਾਰਨ ਇਹ ਨੌਜਵਾਨ ਜੋ ਹੈ ਉਹ ਇਸ ਸੰਘਰਸ਼ ਦੇ ਵਿੱਚ ਕੁੱਦਿਆ ਔਰ ਇਸ ਸੰਘਰਸ਼ ਦੇ ਵਿੱਚ ਆਪਣੀ ਜਾਨ ਜੋ ਹੈ ਉਸਨੇ ਕੁਰਬਾਨ ਕਰ ਦਿੱਤੀ। ਤਾਂ ਰਹਿੰਦੀ ਦੁਨੀਆ ਤੱਕ ਜੋ ਹੈ ਉਹ ਸ਼ੁਭਕਰਨ ਦਾ ਨਾਮ ਯਾਦ ਰੱਖਿਆ ਜਾਊਗਾ, ਰਹਿੰਦੀ ਦੁਨੀਆ ਤੱਕ ਸ਼ੁਭਕਰਨ ਨੂੰ ਜੋ ਹੈ ਉਹ ਚੇਤੇ ਕਰਿਆ ਜਾਊਗਾ। ਔਰ ਅੱਠ ਦਿਨਾਂ ਬਾਅਦ ਜਦੋਂ ਦਾਦੀ ਤੇ ਛੋਟੀ ਭੈਣ ਆਪਣੇ ਭਰਾ ਨੂੰ ਇਹਨਾਂ ਨਮ ਅੱਖਾਂ ਦੇ ਨਾਲ ਦੇਖੂਗੀ, ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ ਵੇਖੂਗੀ, ਤਾਂ ਸੋਚੋ ਕੀ ਬੀਤੂਗੀ ਉਸ ਦਾਦੀ ਦੇ ਉੱਤੇ, ਕੀ ਬੀਤੂਗੀ ਉਸ ਭੈਣ ਦੇ ਉੱਤੇ।
ਜਿਹੜੀ ਦਾਦੀ ਨੇ ਇਹ ਸੁਪਨੇ ਸਜੋਏ ਸੀ ਕਿ ਪੁੱਤ ਦਾ ਵਿਆਹ ਕਰਨਾ ਹੈ, ਪੁੱਤ ਨੂੰ ਚਾਵਾਂ ਚਾਵਾਂ ਦੇ ਨਾਲ ਘੋੜੀ ਚੜਾਉਣਾ ਹੈ, ਪਰ ਉਹ ਦਾਦੀ ਦੇ ਅੱਜ ਦਰਦ ਜਿਹੜੇ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਣਗੇ। ਤਾਂ ਬਹੁਤ ਹੀ ਦੁਖਦਾਈ ਖਬਰ ਜਿਹੜੀ ਹੈ ਉਹ ਇਸ ਵੇਲੇ ਇਸ ਪੂਰੇ ਪਿੰਡ ਬੱਲੋ ਦੀ ਵਾਸਤੇ ਬਣੀ ਹੋਈ ਹੈ, ਪੂਰੇ ਪੰਜਾਬ ਵਾਸਤੇ ਬਣੀ ਹੋਈ ਹੈ। ਔਰ ਇਹ ਇਕੱਠ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਵੱਡਾ ਇਕੱਠ, ਬੀਬੀਆਂ ਹੋਣ, ਮਾਤਾਵਾਂ ਹੋਣ, ਭੈਣਾਂ ਹੋਣ, ਹਰ ਕੋਈ ਜਿਹੜਾ ਹੈ ਅੱਜ ਸ਼ੁਭਕਰਨ ਨੂੰ ਅੰਤਿਮ ਉਹਦੇ ਸੰਸਕਾਰ ਦੇ ਵਿੱਚ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚਿਆ ਹੋਇਆ ਹੈ। ਸ਼ੁਭਕਰਨ ਸਿੰਘ ਦੀ ਮ੍ਰਿਤਕ ਦੇਹ ਜੋ ਹੈ ਉਹ ਉਸ ਦੇ ਜੱਦੀ ਪਿੰਡ ਦੇ ਵਿੱਚ ਪਹੁੰਚ ਰਹੀ ਹੈ। ਤਾਂ ਇੱਕੀ ਸਾਲਾਂ ਦਾ ਉਹ ਨੌਜਵਾਨ ਜਿਹੜਾ ਕਿਸਾਨੀ ਧਰਨੇ ਦੇ ਵਿੱਚ ਗਿਆ ਸੀ, ਕਿਸਾਨੀ ਮੰਗਾਂ ਨੂੰ ਜੋ ਹੈ ਉਸ ਦੇ ਵੱਲੋਂ ਮਨਵਾਉਣ ਦੇ ਲਈ ਜੋ ਧਰਨਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਸੀ, ਇਸ ਨੇ ਸ਼ਾਇਦ ਨਹੀਂ ਸੋਚਿਆ ਸੀ ਕਿ ਇਸ ਤਰੀਕੇ ਦੇ ਨਾਲ ਜੋ ਹੈ ਉਹ ਇਸ ਦੀ ਮ੍ਰਿਤਕ ਦੇਹ ਇਸ ਦੇ ਪਿੰਡ ਦੇ ਵਿੱਚ ਪਹੁੰਚੂਗੀ। ਤਾਂ ਬੱਲੋ ਦੇ ਵਿੱਚ ਅੱਜ ਹਰ ਕੋਈ ਉਦਾਸ ਹੈ, ਬੱਲੋ ਦੇ ਵਿੱਚ ਅੱਜ ਹਰ ਕੋਈ ਨਮ ਹੈ, ਹਰ ਕਿਸੇ ਦੀ ਨਮ ਅੱਖ ਹੈ ਔਰ ਹਰ ਕੋਈ ਜਿਹੜਾ ਹੈ ਉਹ ਇਹੀ ਗੱਲ ਕਹਿ ਰਿਹਾ ਹੈ ਕਿ ਜੋ ਇਸ ਦਾ ਵੱਡਾ ਯੋਗਦਾਨ।